ਯੋਗੇਂਦਰ ਯਾਦਵ ਇੱਕ ਇੰਟਰਵਿਊ ਦਿੰਦੇ ਹੋਏ ਅਚਾਨਕ BJP ਦਾ ਵੱਡਾ ਪਰਦਾ ਫਾਸ਼ ਕਰ ਗਏ। ਇਹੋ ਜਿਹਾ ਕੀ ਕਰਨ ਜਾ ਰਹੀ ਹੈ BJP? BJP ਦੇ ਵੱਲੋਂ ਕੀ ਕੁਝ ਕੀਤਾ ਜਾ ਸਕਦਾ ਆ, ਇਹਦੇ ਬਾਰੇ ਸਪਸ਼ਟ ਗੱਲ ਕਰ ਗਏ। ਔਰ ਉਹਦੇ ਵਿੱਚ amritpalsingh ਦਾ ਕੀ ਲਿੰਕ ਹੈ, ਭਾਈ amritpalsingh ਜਿਹੜੇ ਐਮਪੀ ਨੇ ਖਡੂਰ ਸਾਹਿਬ ਤੋਂ, ਉਹਨਾਂ ਦਾ ਕੀ ਲਿੰਕ ਹੈ, ਇਹਦੇ ਉੱਤੇ ਬੜਾ ਸਪਸ਼ਟੀਕਰਨ ਆਪਣੇ ਵੱਲੋਂ ਸਾਂਝਾ ਕਰ ਗਿਆ। ਇਹੋ ਜਿਹੀ ਕੀ ਗੱਲ ਹੋਈ ਹੈ, ਵਿਚਾਰ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਉਸ ਇੰਟਰਵਿਊ ਦੇ ਵਿੱਚ ਜੋ ਕਿਹਾ ਗਿਆ ਉਹ ਕੋਈ ਛੋਟੀ ਗੱਲ ਨਹੀਂ। ਦਰਅਸਲ ਯੋਗੇਂਦਰ ਯਾਦਵ ਨੂੰ ਸਵਾਲ ਕੀਤਾ ਗਿਆ ਪੰਜਾਬ ਦੀ ਸਿਆਸਤ ਦਾ, ਪੰਜਾਬ ਦੀ ਸਿਆਸਤ ਵਿੱਚ ਅਕਾਲੀ ਦਲ ਦੀ ਹਿੱਸੇਦਾਰੀ ਦਾ ਔਰ ਅਕਾਲੀ ਦਲ ਦੇ ਹਾਲਾਤਾਂ ਦਾ। ਉਸ ਤੋਂ ਬਾਅਦ ਗੱਲ ਕਰਦਿਆਂ ਕਰਦਿਆਂ ਅਚਾਨਕ ਭਾਈ amritpalsingh ਦੀ ਗੱਲ ਸ਼ੁਰੂ ਹੋ ਗਈ ਔਰ ਭਾਈ amritpalsingh ਦੀ ਗੱਲ ਸ਼ੁਰੂ ਹੋਣ ਦੇ ਨਾਲ ਨਾਲ ਯੋਗੇਂਦਰ ਯਾਦਵ ਨੇ ਇੱਕ ਗੱਲ ਬੜੀ ਸਪਸ਼ਟ ਕਰ ਦਿੱਤੀ ਕਿ BJP ਪੰਜਾਬ ਦੇ ਵਿੱਚ ਸ਼ਰਾਰਤ ਕਰਨ ਜਾ ਰਹੀ ਹੈ। ਕਿਸ ਤਰ੍ਹਾਂ ਦੀ ਸ਼ਰਾਰਤ? ਪੰਜਾਬ ਦੇ ਅੰਦਰ ਕੀ ਕਰਨਾ ਲੋਚ ਰਹੀ ਹੈ BJP? ਪੋਲਰਾਈਜੇਸ਼ਨ ਇੱਕ ਇਹੋ ਜਿਹਾ ਤਰੀਕਾ ਰਿਹਾ ਸ਼ੁਰੂ ਤੋਂ ਜਿਸ ਆਧਾਰ ਦੇ ਉੱਤੇ ਪੰਜਾਬ ਦੀ ਸਿਆਸਤ ਜਿਹੜੀ ਆ ਉਹ ਫਲਕਚੁਏਟ ਹੁੰਦੀ ਆਈ ਹੈ। ਪੋਲਰਾਈਜੇਸ਼ਨ ਨੇ ਪੰਜਾਬ ਨੂੰ ਇੱਕ ਵੱਖਰੇ ਤਰੀਕੇ ਦੇ ਨਾਲ ਜਕੜਿਆ ਆ। ਸਮੇਂ-ਸਮੇਂ ਦੀ ਸਰਕਾਰ ਨੇ ਪੋਲਰਾਈਜੇਸ਼ਨ ਆਪਣੇ ਆਧਾਰ ਦੇ ਉੱਤੇ ਆਪਣੇ ਤਰੀਕੇ ਨਾਲ ਕਰਕੇ ਤੇ ਵੋਟਾਂ ਬਟੋਰਨ ਦੀ ਕੋਸ਼ਿਸ਼ ਕੀਤੀ ਹੈ, ਬੜੇ ਹੱਦ ਤੱਕ ਕਾਮਯਾਬੀ ਹਾਸਲ ਲੱਗੀ ਵੀ ਹੈ ਸਮੇਂ ਦੀਆਂ ਸਰਕਾਰਾਂ ਨੂੰ। ਖੈਰ, ਪੋਲਰਾਈਜੇਸ਼ਨ ਦਾ ਹਵਾਲਾ ਦਿੱਤਾ ਗਿਆ, ਕਹਿੰਦੇ ਕਿ BJP ਪੰਜਾਬ ਦੇ ਵਿੱਚ ਪੋਲਰਾਈਜੇਸ਼ਨ ਕਰਨ ਵਾਸਤੇ ਕੁਝ ਕਰਨ ਜਾ ਰਹੀ ਹੈ, ਜੋ ਪਲਾਨ ਆਨਗੋਇੰਗ ਹੈ, ਪਰ ਇੱਕ ਵੱਡਾ ਪਲਾਨ ਹੈ। ਹੁਣ ਪਲਾਨ ਕੀ ਹੈ? ਯੋਗੇਂਦਰ ਯਾਦਵ ਕਹਿੰਦੇ ਨੇ ਕਿ ਕਿਸੇ ਵੱਖਵਾਦੀ ਨੂੰ ਉਭਾਰਿਆ ਜਾ ਰਿਹਾ ਹੈ, ਇੱਥੇ ਨਾਮ ਨਹੀਂ ਲੈਂਦੇ, ਪਰ ਕਹਿੰਦੇ ਕਿ ਵੱਖਵਾਦੀ ਨੂੰ, ਵੱਖਵਾਦੀ ਪੱਖ ਨੂੰ ਉਭਾਰਿਆ ਜਾ ਰਿਹਾ ਹੈ ਔਰ ਉਹਨੂੰ ਉਭਾਰ ਕੇ ਹਿੰਦੂ ਵਰਗ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਜ਼ਾਹਿਰ ਤੌਰ ਦੇ ਉੱਤੇ ਜਦੋਂ ਇੱਕ ਵਰਗ ਉੱਭਰੇਗਾ, ਦੂਸਰਾ ਵਰਗ ਜੇ ਉਹਦੇ ਤੋਂ ਡਰੇਗਾ ਤਾਂ ਦੂਸਰਾ ਵਰਗ ਜਿਹੜਾ ਸੰਭਾਵੀ ਤੌਰ ਤੇ ਡਰਿਆ ਹੋ ਸਕਦਾ ਉਹ ਡਰ ਕੇ ਆਪਣੇ ਕਿਸੇ ਹਿੱਤਾਂ ਭਰੀ ਪਾਰਟੀ ਨੂੰ ਵੋਟ ਪਾਏਗਾ। ਹੁਣ BJP ਕਹਿੰਦੇ ਕਿ ਆਹੀ ਸੋਚ ਰਹੀ ਹੈ। ਯੋਗੇਂਦਰ ਯਾਦਵ ਦਾ ਇਲਜ਼ਾਮ ਹੈ ਕਿ BJP ਇਹ ਸ਼ਰਾਰਤ ਕਰਨ ਦੀ ਉਡੀਕ 'ਚ ਹੈ ਕਿ ਆਮ ਆਦਮੀ ਪਾਰਟੀ ਨੂੰ ਪੰਜਾਬ 'ਚੋਂ ਨਿਊਟਰਲਾਈਜ਼ ਕਿਵੇਂ ਕੀਤਾ ਜਾਵੇ। ਯੋਗੇਂਦਰ ਯਾਦਵ ਦਾ ਇਹ ਦਾਅਵਾ ਆ ਕਿ ਪੋਲਰਾਈਜੇਸ਼ਨ ਕਰਕੇ ਆਮ ਆਦਮੀ ਪਾਰਟੀ ਦੀਆਂ ਜੜ੍ਹਾਂ ਪੰਜਾਬ ਦੇ ਵਿੱਚੋਂ ਖੇਰੂ ਖੇਰੂ ਕਰਨਾ ਚਾਹੁੰਦੀ ਹੈ BJP ਔਰ ਆਪਣੇ ਪੱਖ ਵੱਲ ਨੂੰ ਵੋਟਾਂ ਪਵਾਉਣਾ ਚਾਹੁੰਦੀ ਹੈ। ਹੁਣ ਇਹਦੇ ਵਿੱਚ ਅੰਮ੍ਰਿਤਪਾਲ ਦਾ ਜ਼ਿਕਰ ਉਹਨਾਂ ਨੇ ਨਹੀਂ ਕੀਤਾ, ਪਰ ਅੰਮ੍ਰਿਤਪਾਲ ਨੂੰ ਲੈ ਕੇ ਉਹਨਾਂ ਨੇ ਗੱਲ ਬੜੇ ਹੱਦ ਤੱਕ ਸਪਸ਼ਟ ਕਰ ਦਿੱਤੀ। ਹੁਣ ਵੱਖਵਾਦੀ ਉਹ ਕੌਣ ਹੈ? ਕੌਣ ਇਹੋ ਜਿਹਾ ਲੀਡਰ ਹੈ ਜਿਹੜਾ ਪੰਜਾਬ ਦੀ ਸਿਆਸਤ ਵਿੱਚ ਵੱਡੇ ਪੱਧਰ ਤੇ ਆ ਗਿਆ ਔਰ ਉਹਦੀ ਵਿਚਾਰ ਵੱਖਵਾਦੀ ਵਿਚਾਰ ਨੇ? ਇਹਦੇ ਤੋਂ ਤਾਂ ਇਹੀ ਸਮਝਿਆ ਜਾ ਸਕਦਾ ਕਿ ਭਾਈ amritpalsingh ਦੀ ਗੱਲ ਹੋ ਰਹੀ ਹੈ। ਹੁਣ ਕੋਈ ਇਹ ਵੀ ਕਹਿ ਸਕਦਾ ਹੈ ਕਿ ਸਰਬਜੀਤ ਸਿੰਘ ਖਾਲਸਾ ਵੀ ਹੋ ਸਕਦੇ ਨੇ, ਪਰ ਸਰਬਜੀਤ ਸਿੰਘ ਖਾਲਸਾ ਨੇ ਤਾਂ ਖਾਲਿਸਤਾਨ ਦੇ ਉੱਤੇ ਆਪਣਾ ਸਟੈਂਡ ਕਲੀਅਰ ਹੀ ਕਰ ਦਿੱਤਾ ਹੋਇਆ। ਉਹ ਕਹਿੰਦੇ ਕਿ ਅਸੀਂ ਖਾਲਿਸਤਾਨ ਨਹੀਂ, ਅਸੀਂ ਤਾਂ ਖਾਲਸਾ ਰਾਜ ਦੀ ਮੰਗ ਕਰਦੇ ਹਾਂ। ਔਰ ਉਹਨਾਂ ਨੇ ਡਿਫਰੈਂਸ਼ੀਏਟ ਵੀ ਉਹਨੂੰ ਇਸ ਤਰ੍ਹਾਂ ਕਰ ਦਿੱਤਾ ਕਿਉਂਕਿ ਉਹਨਾਂ ਨੇ ਉਹ ਕਹਿੰਦੇ ਨੇ ਕਿ ਖਾਲਿਸਤਾਨ ਤੇ ਖਾਲਸਾ ਰਾਜ ਆਰ ਟੂ ਡਿਫਰੈਂਟ ਥਿੰਗਸ। ਪਰ ਇਸ ਦੇ ਬਾਵਜੂਦ ਭਾਈ amritpalsingh ਦੀ ਛਵੀ ਜਿਹੜੀ ਹੈ ਉਹ ਯੋਗੇਂਦਰ ਯਾਦਵ ਦੇ ਬਿਆਨਾਂ ਦੇ ਵਿੱਚ ਹੂਬਹੂ ਨਜ਼ਰ ਆਉਣ ਲੱਗ ਗਈ ਹੈ। ਔਰ BJP ਕੀ ਭਾਈ amritpalsingh ਦੇ ਉੱਤੇ ਦਾਅ ਖੇਡ ਰਹੀ ਹੈ? ਸਵਾਲ ਵੱਡਾ ਇਹ ਹੈ ਕਿ ਭਾਈ amritpalsingh ਨੂੰ ਇਸ ਜ਼ੋਨ ਦੇ ਵਿੱਚ ਲਿਆਉਣਾ BJP ਦਾ ਇੱਕ ਏਜੰਡਾ ਸੀ, ਕਿਉਂਕਿ ਭਗਤ ਸਿੰਘ ਦੁਆਬੀ ਜਿਹੜੇ ਭਾਈ amritpalsingh ਦੇ ਖਿਲਾਫ ਖਡੂਰ ਸਾਹਿਬ ਤੋਂ ਇਲੈਕਸ਼ਨ ਲੜਦੇ ਨੇ ਲੋਕ ਸਭਾ ਦੀ, ਉਹ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਜਦੋਂ ਨੋਮੀਨੇਸ਼ਨ ਫਾਈਲ ਹੋਏ ਸੀ, ਭਾਈ amritpalsingh ਵੱਲੋਂ ਨੋਮੀਨੇਸ਼ਨ ਫਾਈਲ ਜਿਹੜੇ ਕਰਵਾਏ ਜਾਂਦੇ ਆ, ਉਸ ਵੇਲੇ ਭਗਤ ਸਿੰਘ ਦੁਆਬੀ ਨੇ ਨੋਮੀਨੇਸ਼ਨ ਪੇਪਰਾਂ ਦਾ ਵਿਰੋਧ ਕੀਤਾ ਸੀ। ਕਹਿੰਦੇ ਕਿ ਉਹਦੇ ਵਿੱਚ ਉਸ ਵੇਲੇ ਵੀ ਬਹੁਤ ਤਰੁੱਟੀਆਂ ਸੀ, ਪਰ ਇਸ ਦੇ ਬਾਵਜੂਦ ਇਹ ਕਹਿ ਦਿੱਤਾ ਗਿਆ ਕਿ ਉੱਪਰੋਂ ਬਹੁਤ ਜ਼ਿਆਦਾ ਪ੍ਰੈਸ਼ਰ ਹੈ, ਬਹੁਤ ਪ੍ਰੈਸ਼ਰ ਕ੍ਰੀਏਟ ਕੀਤਾ ਜਾ ਰਿਹਾ, ਜਿਸ ਆਧਾਰ ਦੇ ਉੱਤੇ ਉਹ ਨੋਮੀਨੇਸ਼ਨ ਦੇ ਉੱਤੇ ਸਵਾਲ ਨਹੀਂ ਚੁੱਕ ਸਕਦੇ। ਇਹ ਇਲਜ਼ਾਮ ਭਗਤ ਸਿੰਘ ਦੁਆਬੀ ਦਾ ਹੈ। ਔਰ ਜੇ ਪ੍ਰੈਸ਼ਰ ਹੈ ਤਾਂ ਸੰਭਾਵੀ ਤੌਰ ਤੇ ਸਮਝਿਆ ਜਾ ਰਿਹਾ ਕਿ ਕਿਸੇ ਵੱਲੋਂ ਤਾਂ ਹੋਵੇਗਾ ਹੀ ਪ੍ਰੈਸ਼ਰ, ਪਰ ਕਿਹਦੇ ਵੱਲੋਂ? ਖੈਰ, ਯੋਗੇਂਦਰ ਯਾਦਵ ਨੇ ਵੱਡੇ ਇਲਜ਼ਾਮ ਲਾਏ ਨੇ। ਤੁਹਾਡਾ ਉਹਨਾਂ ਇਲਜ਼ਾਮਾਂ ਦੇ ਬਾਰੇ ਕੀ ਕਹਿਣਾ ਹੈ? ਵਿਚਾਰ ਆਪਣੇ ਕਮੈਂਟਸ ਦੱਸਣਾ ਨਾ ਭੁੱਲਣਾ। ਉਦੋਂ ਤੱਕ ਲਈ ਬਣੇ ਰਹੋ oneindiapunjabi।
Subscribe to One India channel and never miss an update.